ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਦਿਓ ਤੇ ਸਾਰਿਆਂ ਨਾਲ ਹੁਣ ਸ਼ੇਅਰ ਕਰ ਦਿਓ, ਕਿਉਂਕਿ ਨੈਕਸਟ ਵੀਕ ਤੋਂ ਆਪਾਂ ਫਿਰ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ ਬੈਕ ਟੂ ਬੈਕ ਵੀਡੀਓਆਂ ਜਰਮਨ ਦੇ ਇਨਫੋਰਮੇਸ਼ਨ। ਜੇਕਰ ਤੁਸੀਂ ਵੀ ਜਰਮਨ 'ਚ ਬਿਲਕੁਲ ਫ੍ਰੀ ਆਉਣਾ ਚਾਹੁੰਦੇ ਹੋ, ਆਪਣੇ ਚੈਨਲ ਨੂੰ ਫੋਲੋ ਕਰ ਲਓ, ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰ ਦਿਓ। ਪਹਿਲਾਂ ਮੈਂ ਵੀਡੀਓ ਬਣਾਉਣੀਆਂ ਬੰਦ ਕਰਤੀਆਂ ਸੀਗੀਆਂ ਕੁਝ ਕਾਰਨਾਂ ਕਰਕੇ। ਫਿਰ ਆਪਣੇ ਕੋਲੇ ਬਾਈ ਭਾਨਾ ਸਿੱਧੂ ਆਇਆ, ਆਪਾਂ ਉਹਦੇ ਨਾਲ ਵੀ ਵੀਡੀਓ ਬਣਾਈ, ਉਹ ਵੀ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂਗੇ। ਉਹ ਕਹਿੰਦਾ ਯਾਰ ਜਦੋਂ ਆਪਾਂ ਕੋਈ ਚੰਗਾ ਕੰਮ ਕਰਦੇ ਹਾਂ ਤਾਂ ਲੱਤਾਂ ਅਡਾਉਣ ਵਾਲੇ ਲੋਕੀ ਬਹੁਤ ਹੁੰਦੇ ਨੇ ਵਿੱਚ। ਤਾਂ ਆਪਾਂ ਤੁਹਾਡੇ ਵਾਸਤੇ ਦੁਬਾਰਾ ਫਿਰ ਤੋਂ ਸ਼ੁਰੂ ਕਰ ਰਹੇ ਹਾਂ ਇਨਫੋਰਮੇਸ਼ਨ ਵਾਲੀਆਂ ਵੀਡੀਓਆਂ। ਪਰ ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ ਇਹੀ ਬੇਨਤੀ ਰਹੂਗੀ, ਜਿੰਨੀ ਇਨਫੋਰਮੇਸ਼ਨ ਆਉਣੀ ਆ ਆਪਣੀ, ਜਿੰਨੀ ਵੀਡੀਓ ਆਉਣੀ ਆ, ਬਿਲਕੁਲ ਫ੍ਰੀ ਰਹਿਣੀ ਆ, ਕਿਸੇ ਨੂੰ ਕੋਈ ਰੁਪਈਆ ਨਹੀਂ ਦੇਣਾ। ਇਹ ਮੈਂ ਆਪਣੀਆਂ ਪਹਿਲੀਆਂ ਵੀਡੀਓ 'ਚ ਵੀ ਬੇਨਤੀ ਕਰਦਾ ਸੀਗਾ, ਇਸ ਵਾਰੀ ਫਿਰ ਤੋਂ ਦੁਬਾਰਾ ਤੁਹਾਨੂੰ ਬੇਨਤੀ ਕਰਦਾ, ਜੇ ਤੁਹਾਡੇ ਕਿਸੇ ਵੀ ਭੈਣ ਭਰਾ ਦੇ ਕਿਸੇ ਕੋਲੇ ਕੋਈ ਪੈਸੇ ਫਸਦੇ ਨੇ, ਉਹਦੇ ਜ਼ਿੰਮੇਵਾਰ ਤੁਸੀਂ ਹੋ, ਕਿਉਂਕਿ ਆਪਾਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ ਹੈਗੇ। ਤੇ ਆਪਣੀਆਂ ਵੀਡੀਓਆਂ ਬੈਕ ਟੂ ਬੈਕ ਆਉਣਗੀਆਂ। ਆਪਾਂ ਏਜੰਟਾਂ ਦੀ ਗੋਡਣੀ ਹੁਣ ਫੇਰ ਦੁਬਾਰਾ ਤੋਂ ਲਵਾਵਾਂਗੇ, ਐਨ ਪੂਰੀ ਧੱਕ ਪਾਉਣੀ ਹੈ। ਤੇ ਬਸ ਤੁਸੀਂ ਥੋੜ੍ਹੀ ਸਪੋਰਟ ਕਰਨੀ ਹੈ ਤੇ ਆਪਣੇ ਚੈਨਲ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰ ਦਿਓ।